ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੇ ਕਣਕ ਦੀਆਂ ਵਾਢੀਆਂ ਨੇ ਪੰਜਾਬ ਦੇ ਵਿੱਚ ਪੂਰਾ ਜ਼ੋਰ ਫੜ ਲਿਆ ਤੇ ਮੰਡੀਆਂ ਦੇ ਵਿੱਚ ਵੀ ਵਧੀਆ ਜਿਹੜੀ ਕਣਕ ਦੀ ਤਲਾਈ ਹੋ ਰਹੀ ਹੈ, ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਨਹੀਂ ਕਰਨਾ ਪੈ ਰਿਹਾ। ਚਲੋ ਜਿਸ ਦਾ ਮੋਇਸਚਰ ਜ਼ਿਆਦਾ ਉਹਨੂੰ ਮਾੜੀ ਮੋਟੀ ਕੋਈ ਕਾਟ ਫਾਟ ਲੱਗ ਸਕਦੀ ਆ ਜਾਂ ਫੋਲ ਫਲਈਆ ਹੋ ਸਕਦਾ, ਅਦਰਵਾਈਜ਼ ਜਿਹੜੀਆਂ ਕਣਕਾਂ ਵਧੀਆ ਨੇਗੀਆਂ, ਸੁੱਕੀਆਂ ਕਣਕਾਂ ਨੇਗੀਆਂ, ਵਿਕਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆ ਰਹੀ। ਬਹੁਤ ਵਧੀਆ ਜਿਹੜਾ ਕੰਮ ਚੱਲ ਰਿਹਾ, ਵਾਢੀ ਦਾ ਕੰਮ ਵੀ ਬਹੁਤ ਜ਼ਿਆਦਾ ਜਿਹੜਾ ਵਧੀਆ ਚੱਲ ਰਿਹਾ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੇ ਤੁਹਾਨੂੰ ਮੈਂ ਦੱਸਿਆ ਸੀਗਾ, ਜਿੱਦਾਂ ਆਪਣੇ ਨੇੜੇ ਤੇੜੇ ਹੁਣ ਵਾਢੀਆਂ ਹੋ ਰਹੀਆਂ ਨੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇੱਕ ਵੈਰਾਈਟੀ ਜਿਹਦਾ ਸਭ ਤੋਂ ਜ਼ਿਆਦਾ ਝਾੜ ਸਾਡੇ ਏਰੀਏ 'ਚ ਦੇਖਣ ਨੂੰ ਮਿਲਿਆ, ਖਾਸ ਕਰਕੇ ਆਪਣੇ ਨੇੜੇ ਤੇੜੇ ਦਾ ਜਿਹੜਾ ਏਰੀਆ ਇੱਕ ਦੋ ਪਿੰਡਾਂ ਦੇ ਵਿੱਚ, ਤਾਂ ਉਹ ਵੈਰਾਈਟੀ ਦਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਤੇ ਦੂਸਰੀਆਂ ਵੈਰਾਈਟੀਆਂ ਦਾ ਵੀ ਸ਼ੇਅਰ ਕਰ ਰਿਹਾ। ਤੇ ਕਿਸਾਨ ਵੀਰੋ, ਆਪਾਂ ਵੀ ਕਣਕ ਵੱਢੀ ਸੀਗੀ ਤੇ ਇਹਦਾ ਅੱਜ ਤੁਲਾਈ ਹੋਣ ਗਈ ਹੋਈ ਹੈ ਆਪਣੀ। ਤੇ ਤੁਲਾਈ ਤੋਂ ਬਾਅਦ ਜੋ ਜਿੰਨਾ ਵੀ ਮੰਨ ਕੇ ਚਲੋ ਝਾੜ ਆਊਗਾ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਨਾਲੇ ਵੈਰਾਈਟੀਆਂ ਸ਼ੇਅਰ ਕਰਾਂਗੇ ਤੇ ਜੋ ਮੈਂ ਤਜਰਬਾ ਕੋਈ ਕਰਿਆ ਸੀਗਾ ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ। ਤੇ ਕਿਸਾਨ ਵੀਰੋ, ਜਿਹੜੀ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ, ਪਹਿਲਾਂ ਤਾਂ ਦੇਖੋ ਮੈਂ ਨਾਰਮਲ ਵੈਰਾਈਟੀਆਂ ਤੁਹਾਨੂੰ ਦੱਸ ਦਿੰਦਾ ਕਿਸਾਨ ਵੀਰੋ, ਕਿਉਂਕਿ ਆਪਣੇ ਆਪਾਂ ਦੂਰ ਦੀਆਂ ਵੈਰਾਈਟੀਆਂ ਨੇਗੀਆਂ, ਜਿਹੜੇ ਮੈਸੇਜ ਆਉਂਦੇ ਨੇ ਕਿਸਾਨ ਵੀਰਾਂ ਦੇ, ਉਹਦੇ 'ਤੇ ਯਕੀਨ ਓਨਾ ਵੀ ਨਹੀਂ ਕਰ ਸਕਦੇ, ਕਿਉਂਕਿ ਕਈ ਵਾਰ ਇੱਕ ਦੂਜੇ ਨੂੰ ਆਪਾਂ ਨੀਵਾਂ ਦਿਖਾਉਣ ਦੇ ਲਈ ਆਪਾਂ ਝੂਠ ਵੀ ਬੋਲ ਸਕਦੇ ਨੇ ਜਾਂ ਆਪਾਂ ਨੂੰ ਦੂਸਰੇ ਦਾ ਯਕੀਨ ਵੀ ਘੱਟ ਆਉਂਦਾ। ਜੇ ਆਪਾਂ ਮੈਂ ਵੀਡੀਓ ਦੇ ਵਿੱਚ ਵੀ ਦੱਸਦਾ ਤਾਂ ਤੁਹਾਨੂੰ ਵੀ ਯਕੀਨ ਘੱਟ ਆਊ। ਤਾਂ ਜਿਹੜੇ ਦੋ ਚਾਰ ਕਿਸਾਨ ਵੀਰਾਂ ਦੇ ਆਪਾਂ ਨੂੰ ਫੋਨ ਆਏ ਨੇਗੇ, ਫੀਡਬੈਕ ਮਿਲੇ ਨੇਗੇ, ਝਾੜ ਤਕਰੀਬਨ ਵੀਰੇ ਸਾਰੇ ਪੰਜਾਬ ਦੇ ਵਿੱਚ ਬਹੁਤ ਸੋਹਣਾ ਚੱਲ ਰਿਹਾ। ਤੇ ਮੈਂ ਆਪਣੇ ਏਰੀਏ ਦੀ ਗੱਲ ਕਰਦਾ ਕਿਸਾਨ ਵੀਰੋ, ਪਹਿਲਾਂ ਤਾਂ ਆਪਾਂ ਗੱਲ ਕਰਦੇ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਨੇ, ਜਿੱਦਾਂ ਐਚ ਐਚ ਡੀ ਉਨੱਤੀ ਸਤਾਹਠ ਆ, ਤੀਹ ਛਿਆਸੀ ਆ, ਤੇ ਪੁਰਾਣੀਆਂ ਚੱਲਦੀਆਂ ਰਹੀਆਂ ਨੇ। ਤੇ ਕਿਸਾਨ ਵੀਰੋ, ਮੈਂ ਤੁਹਾਨੂੰ ਦੱਸਦਾ, ਪਹਿਲਾਂ ਤਾਂ ਐਚ ਡੀ ਉਨੱਤੀ ਸਤਾਹਠ ਆਪਣੇ ਯਾਰ ਮਿੱਤਰ ਨੇ ਇੱਕ ਨੇ ਵੱਢੀ ਸੀਗੀ, ਤਾਂ ਉਹਦਾ ਕਿਸਾਨ ਵੀਰੋ ਸਾਢੇ ਚੌਵੀ ਕੁਇੰਟਲ ਝਾੜ ਆ ਜਿਹੜਾ ਆਇਆ ਗਾ, ਵਧੀਆ ਝਾੜ ਰਿਹਾ ਗਾ। ਤੇ ਤੁਹਾਨੂੰ ਪਤਾ ਉਹ ਅਕਤੂਬਰ ਦੇ ਵੀਹ ਕੁ ਦੇ ਨੇੜੇ ਤੇੜੇ ਉਹ ਕਣਕ ਆ ਜਿਹੜੀ ਉਹ ਵੇਚ ਜਾਂਦੀ ਹੁੰਦੀ ਆ। ਤੇ ਐਚ ਡੀ ਤੀਹ ਛਿਆਸੀ ਦਾ ਕਿਸਾਨ ਵੀਰੋ ਝਾੜ ਆ ਜਿਹੜਾ ਆ ਰਿਹਾ ਗਾ, ਕਿਉਂਕਿ ਐਚ ਡੀ ਤੀਹ ਛਿਆਸੀ ਵਧੀਆ ਰਕਬੇ ਦੇ ਵਿੱਚ ਲੱਗਦੀ ਆ, ਇਹਦਾ ਝਾੜ ਆ ਰਿਹਾ ਜਿਹੜਾ ਕਿਸਾਨ ਵੀਰੋ ਉਹ ਤਕਰੀਬਨ ਬਾਈ ਸਾਢੇ ਬਾਈ ਕੁਇੰਟਲ ਤੋਂ ਲੈ ਕੇ ਪੱਚੀ ਕੁਇੰਟਲ ਤੱਕ ਵੀ ਇਹਦਾ ਝਾੜ ਆ ਰਿਹਾ ਹੈਗਾ, ਵਧੀਆ ਝਾੜ ਆ ਰਹੇ ਨੇ। ਤੇ ਅੱਗੇ ਆ ਜਾਂਦੇ ਕਿਸਾਨ ਵੀਰੋ ਜਿੱਦਾਂ ਆਪਣੇ ਦੋ ਸੌ ਬਾਈ ਦੋ ਸੌ ਬਾਈ ਕਿਸਾਨ ਵੀਰੋ ਮੈਂ ਦੋ ਤਿੰਨ ਸਾਲ ਲਾਈ ਹੈ ਤੇ ਚਲੋ ਆਪਾਂ ਕਿਸਮਤ ਵੀ ਖਰਾਬ ਕਹਿ ਸਕਦੇ ਆਂਗੇ, ਆਪਣੇ ਇੰਨਾ ਵਧੀਆ ਉਹਨੇ ਝਾੜ ਨਹੀਂ ਦਿੱਤਾ। ਤੇ ਜੋ ਇਸ ਸਾਲ ਝਾੜ ਆ ਕਿ ਆ ਆ ਰਿਹਾ ਕਿਸਾਨ ਵੀਰੋ, ਉਹ ਤੇਈ ਸਾਢੇ ਤੇਈ ਕੁਇੰਟਲ ਤੋਂ ਲੈ ਕੇ ਛੱਬੀ ਕੁਇੰਟਲ ਤੱਕ ਕਿਸਾਨ ਵੀਰੋ ਇਹਦਾ ਝਾੜ ਆ ਜਿਹੜਾ ਦੋ ਸੌ ਬਾਈ ਦਾ ਗਿਆ।
ਤੇ ਅੱਗੇ ਵੀਰੇ ਗੱਲ ਕਰਦੇ ਆਪਾਂ ਇੱਕ ਸੌ ਸਤਾਸੀ ਦੀ। ਇੱਕ ਸੌ ਸਤਾਸੀ ਦਾ ਕਿਸਾਨ ਵੀਰੋ ਝੂਠ ਬੋਲਣ ਵਾਲਾ ਕੰਮ ਆ, ਕਿਉਂਕਿ ਜਿਹੜੇ ਕਿਸਾਨ ਵੀਰ ਨੂੰ ਆਪਾਂ ਪੁੱਛਦੇ ਤਕਰੀਬਨ ਪੱਚੀ ਤੋਂ ਉੱਪਰ ਹੀ ਦੱਸ ਰਿਹਾ ਵੀਰੇ ਹਰੇਕ ਬੰਦਾ, ਕਿਉਂਕਿ ਇਸ ਵਾਰ ਕਣਕਾਂ ਨਾ ਗਿਰੀਆਂ ਵੀ ਨਹੀਂ ਹੈਗੀਆਂ ਤੇ ਕਣਕਾਂ ਦਾ ਜਿਹੜਾ ਝਾੜ ਆ ਕਿਸਾਨ ਵੀਰੋ ਨਾਰਮਲੀ ਵਧੀਆ ਆ ਰਿਹਾ ਹੈਗਾ। ਜਿਹਨੇ ਸੇਵਾ ਕਰੀ ਆ ਉਹਦਾ ਤਾਂ ਵਧੀਆ ਆਉਣੀ ਆ, ਉਹਨਾਂ ਨਹੀਂ ਨਾਰਮਲ ਝਾੜ ਵੀ ਜਿਹੜਾ ਚੰਗਾ ਆ ਰਿਹਾ ਹੈਗਾ। ਤੇ ਅੱਗੇ ਕਿਸਾਨ ਵੀਰੋ ਜਿਵੇਂ ਤਿੰਨ ਸੌ ਤਿੰਨ ਆ, ਉਹਦਾ ਝਾੜ ਵੀ ਸੋਹਣਾ ਆ ਰਿਹਾ ਹੈਗਾ, ਕਿਉਂਕਿ ਤਿੰਨ ਸੌ ਤਿੰਨ ਨੂੰ ਥੋੜ੍ਹਾ ਜਿਹਾ ਕਿਸਾਨ ਵੀਰਾਂ ਨੇ ਪਸੰਦ ਆ, ਹੁਣ ਦੋ ਕੁ ਸਾਲ ਤੋਂ ਘੱਟ ਕਰ ਰਹੇ ਨੇ, ਥੋੜ੍ਹੇ ਰਕਬੇ 'ਚ ਸੀਗੀ। ਤਾਂ ਇੱਕ ਦੋ ਜਿਹੜੇ ਵੀਰਾਂ ਦੀ ਰਿਪੋਰਟ ਆਈ, ਇੱਕ ਦਾ ਝਾੜ ਆਇਆ ਵੀਰੇ ਤੇਈ ਕੁਇੰਟਲ, ਇੱਕ ਦਾ ਆਇਆ ਵੀਰੇ ਸਾਢੇ ਇੱਕੀ ਕੁਇੰਟਲ। ਤੇ ਅੱਗੇ ਗੱਲ ਕਰਦੇ ਵੀਰੇ ਜਿਹੜੀ ਕਿਸਮ ਨੇ ਸਾਨੂੰ ਸਭ ਨੂੰ ਹੈਰਾਨ ਕੀਤਾ, ਤੇ ਬਾਕੀ ਕਿ ਵੀਰੇ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, ਤੇ ਤਿੰਨ ਸੌ ਸਤਾਈ ਅੱਠ ਸੌ ਛੱਬੀ ਦਾ ਝਾੜ ਆ ਜਿਹੜਾ ਤਕਰੀਬਨ ਉਹ ਵੀਰੇ ਗੁੱਡ ਆ ਰਿਹਾ ਪੂਰਾ ਸਾਰਿਆਂ ਨਾਲੋਂ। ਤਿੰਨ ਸੌ ਸਤਾਈ ਦਾ ਝਾੜ ਵੀਰੇ ਜਿਵੇਂ ਮੈਂ ਆਪਾਂ ਵੀ ਵੱਢੀ ਆ, ਮੈਂ ਤੁਹਾਨੂੰ ਹਿੰਟ ਜਿਹਾ ਦੱਸ ਦਿੰਦਾ, ਤਕਰੀਬਨ ਵੀਰੇ ਆਪਣੇ ਛੱਬੀ ਸਾਢੇ ਛੱਬੀ ਕੁਇੰਟਲ ਦੇ ਨੇੜੇ ਝਾੜ ਜਾਊਗਾ ਤਿੰਨ ਸੌ ਸਤਾਈ ਦਾ। ਤੇ ਅੱਠ ਸੌ ਛੱਬੀ ਹੈ ਜਿਹੜੀ ਵੀਰੇ, ਇਹਦਾ ਮੇਰੇ ਹਿਸਾਬ ਨਾਲ ਸਤਾਈ ਕੁਇੰਟਲ ਦੇ ਨੇੜੇ ਆਪਣੇ ਝਾੜ ਜਾਊ, ਜਿੰਨਾ ਕਿ ਮੇਰਾ ਐਸਟੀਮੇਟ ਆ। ਬਾਕੀ ਤੁਹਾਨੂੰ ਕਲੀਅਰ ਮੈਂ ਸਾਰਾ ਵੀਡੀਓ ਦੇ ਵਿੱਚ ਕੱਲ੍ਹ ਨੂੰ ਕਰ ਦੂੰਗਾ, ਚਾਹੇ ਕੋਈ ਆ ਕੇ ਆਪਣੀ ਜ਼ਮੀਨ ਤੇ ਫੀਤਾ ਫੇਰ ਲੇ, ਚਾਹੇ ਕੋਈ ਆਪਣੇ ਜਾ ਕੇ। ਆਪਾਂ ਕੱਲੀਏ ਇਹੀ ਕਣਕ ਵੱਢ ਕੇ ਲੈ ਕੇ ਗਏ, ਕੋਈ ਹੋਰ ਕਣਕ ਨਹੀਂ ਵੱਢੀ ਹੋਈ। ਜਾ ਕੇ ਆਪਣੇ ਚਾਹੇ ਤੁਸੀਂ ਪਰਚੀਆਂ ਚੈੱਕ ਕਰ ਸਕਦੇ ਹੋ ਆ ਕੇ ਆਪਣਾ, ਕੋਈ ਉਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਵੀਰੇ ਆਪਾਂ ਨੂੰ ਝੂਠ ਬੋਲ ਕੇ ਲੈਣਾ ਵੀ ਕੀ ਹੈ ਤੇ ਆਪਾਂ ਨੂੰ ਮਿਲੂ ਵੀ ਕੀ। ਪਰ ਵੀਰੇ ਆਪਣੇ ਆਹ ਖੇਤਾਂ ਨੇ ਕਦੇ ਵੀ ਇੰਨਾ ਝਾੜ ਨਹੀਂ ਸੀ ਦਿੱਤਾ ਜਿੰਨਾ ਇਸ ਵਾਰ ਪ੍ਰਮਾਤਮਾ ਦੀ ਕਿਰਪਾ ਨਾਲ ਮੌਸਮ ਦੇ ਹਿਸਾਬ ਨਾਲ ਕਣਕਾਂ ਨੇ ਇਸ ਵਾਰ ਝਾੜ ਦਿੱਤਾ ਗਾ। ਇਹ ਵੀਰੇ ਆਪਾਂ ਕੋਈ ਸਿਆਣਪ ਨਹੀਂ ਕਹਿ ਸਕਦੇ, ਕਿਸੇ ਦੀ ਕੋਈ ਮਿਹਨਤ ਨਹੀਂ ਕਹਿ ਸਕਦੇ। ਮਿਹਨਤ ਚਲੋ ਸਾਰਿਆਂ ਨੇ ਕਰੀ ਹੈ, ਬਹੁਤ ਵਧੀਆ ਗੱਲ ਹੈ, ਪਰ ਵੀਰੇ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਨਾ, ਝਾੜ ਕੁਦਰਤ ਨੇ ਤੇ ਪ੍ਰਮਾਤਮਾ ਨੇ ਦੇਣਾ ਆਪਾਂ ਨੂੰ, ਜੋ ਦੇਣਾ ਦੇਈ ਦੇਣਾ, ਨਹੀਂ ਜਿੱਦਾਂ ਹੁਣ ਆਪਣੇ ਤੁਸੀਂ ਦੇਖ ਸਕਦੇ ਹੋ ਮਾਨਸਾ ਸਾਈਡ ਇੱਕ ਪਿੰਡ 'ਚ ਕਿੰਨੇ ਗੜੇ ਪੈਣਗੇ, ਉਹ ਦੇ ਕੇ ਖੋਹ ਵੀ ਲੈਂਦਾ ਵੀਰੇ, ਉਹਦੇ ਤੇ ਕੋਈ ਪ੍ਰਸ਼ਨ ਨਹੀਂ ਆਪਾਂ ਕਰ ਸਕਦੇ। ਤੇ ਵੀਰੇ ਮੈਂ ਤੁਹਾਨੂੰ ਦੱਸਦਾ ਜਿਹੜਾ ਅੱਠ ਸੌ ਛੱਬੀ ਦਾ ਝਾੜ ਆ ਰਿਹਾ ਵੀਰੇ ਤਕਰੀਬਨ ਸਾਢੇ ਤੇਈ ਚੌਵੀ ਕੁਆਂਟਲ ਤੋਂ ਲੈ ਕੇ ਪੱਚੀ ਛੱਬੀ ਕੁਆਂਟਲ ਤੱਕ ਨਾਰਮਲ ਝਾੜ ਆ ਰਹੇ ਨੇ ਅੱਠ ਸੌ ਛੱਬੀ ਦੇ। ਤੇ ਅੱਗੇ ਵੀਰੇ ਆਏ ਦੇ ਤਿੰਨ ਸੌ ਸਤਾਈ ਦਾ ਤਾਂ ਵੀਰੇ ਝੂਠ ਬੋਲਣ ਵਾਲਾ ਕੰਮ ਆਗਾ, ਪੱਚੀ ਪੱਚੀ ਕੁਆਂਟਲ ਦੀ ਇਹ ਆਮ ਹੀ ਨਿਕਲ ਰਹੀ ਆ, ਛੱਬੀ ਸਾਢੇ ਛੱਬੀ ਸਤਾਈ ਕੁਆਂਟਲ ਨੂੰ ਵੀ ਹੱਥ ਲਾ ਰਹੀ ਹੈ, ਜਿਨ੍ਹਾਂ ਦੇ ਪੂਰੀਆਂ ਤਕੜੀਆਂ ਕਣਕਾਂ ਨੇ। ਤੇ ਵੀਰੇ ਜਿਹੜਾ ਮੈਂ ਸਭ ਤੋਂ ਵੱਧ ਝਾੜ ਨੋਟ ਕਰਿਆ ਇੱਕ ਵੈਰਾਈਟੀ ਦਾ, ਜਿਹੜੀ ਕਿ ਮੈਨੂੰ ਐ ਲੱਗਦਾ ਸੀ ਵੀ ਨਹੀਂ ਇੰਨਾ ਨਹੀਂ ਆ ਸਕਦਾ, ਪਰ ਉਹਨੇ ਝਾੜ ਦਿੱਤਾ, ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿਸਾਨ ਵੀਰੋ। ਆ ਕੇ ਤੁਸੀਂ ਖੇਤ ਦੇਖ ਸਕਦੇ ਹੋ, ਸਿਰਫ ਕੱਲੀ ਉਹੀ ਖੇਤ ਦੀ ਕਣਕ ਜੋਖੀ ਹੋਈ ਆ, ਹੋਰ ਕੋਈ ਅਦਰ ਕੋਈ ਕਣਕ ਨਹੀਂ ਗਈ ਹੋਈ ਵੱਢ ਕੇ। ਤੁਸੀਂ ਖੇਤ ਵੀ ਚੈੱਕ ਕਰ ਸਕਦੇ ਹੋ, ਚਾਰ ਬੰਦਿਆਂ ਤੋਂ ਆਪਾਂ ਤੁਹਾਡੇ ਨਾਲ ਗੱਲ ਵੀ ਕਰਾ ਦਾਂਗੇ। ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰੋ D B W ਤਿੰਨ ਸੌ ਬਹੱਤਰ ਕਣਕ ਦੀ, ਜਿਹੜੀ ਤਿੰਨ ਸੌ ਬਹੱਤਰ ਕਣਕ ਆ ਵੀਰੇ, ਅਠਾਈ ਕੁਆਂਟਲ ਝਾੜ ਇਹਨੇ ਆਪਣੇ ਪਿੰਡ ਦਿੱਤਾ।
ਸੋਲਾਂ ਵਿੱਘੇ ਜਗ੍ਹਾ ਵੱਢੀ ਸੀਗੀ ਤੇ ਸਤਾਸੀ ਅਠਾਸੀ ਕੁਇੰਟਲ ਤੱਕ ਉਹਨਾਂ ਦੇ ਝਾੜ ਪਈ ਆ ਸੋਲਾਂ ਵਿੱਘੇ ਕਣਕ ਚੋਂ, ਜਿਹੜੀ ਸਾਢੇ ਪੰਜ ਪੌਣੇ ਛੇ ਕੁਇੰਟਲ ਤੱਕ ਵੀ ਵੀਰੇ ਕਣਕ ਗਈ ਆ, ਪਰ ਪੂਰੀ ਉਮਰ ਲੈ ਕੇ ਉਹਨਾਂ ਨੇ ਵੱਢੀ ਆ ਤੇ ਵਧੀਆ ਕਣਕ ਸੀਗੀ। ਆਪਾਂ ਕਹਿ ਦਈਏ ਵੀ ਹਾਂ, ਰਿਕਾਰਡ ਵਾਲੀ ਕਣਕ ਸਹਿੰਗੀ ਸੀਗੀ ਉਹ। ਤੇ ਤੁਸੀਂ ਕਿਸਾਨ ਵੀਰੋ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੇ ਕਿਹੜੀ ਏਰੀਏ ਦੇ ਵਿੱਚ ਕਿਹੜੀ ਕਿਸਮ ਜ਼ਿਆਦਾ ਕਾਮਯਾਬ ਹੋਈ ਆ ਤੇ ਕਿਹੜੀ ਕਿਸਮ ਦਾ ਕਿੰਨਾ ਝਾੜ ਤੁਹਾਨੂੰ ਮਿਲਿਆ, ਕਿਹੜੀ ਵੈਰਾਈਟੀ ਤੁਹਾਨੂੰ ਅੱਗੇ ਤੋਂ ਤੁਹਾਨੂੰ ਵਧੀਆ ਲੱਗ ਰਹੀ ਆ ਬੀਜਣ ਨੂੰ, ਜਾਂ ਪੁਰਾਣੀਆਂ ਵੈਰਾਈਟੀਆਂ ਨੇ ਵਧੀਆ ਝਾੜ ਦਿੱਤਾ ਜਾਂ ਜਿਹੜੀਆਂ ਨਵੀਆਂ ਵੈਰਾਈਟੀਆਂ ਨੇ ਉਹਨਾਂ ਨੇ ਵਧੀਆ ਝਾੜ ਦਿੱਤਾ। ਤਕਰੀਬਨ ਵੀਰੇ ਮੇਰੇ ਹਿਸਾਬ ਨਾਲ ਇਸ ਸਾਲ ਸਾਰੀਆਂ ਕਣਕਾਂ ਦੀ ਝਾੜ ਵਧੀਆ। ਤੇ ਇੱਕ ਮੇਰੇ ਯਾਰ ਦੋਸਤਾਂ ਨੇ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਰਹਿੰਦੇ ਨੇ ਬਰਬਟ ਕਣਕ ਬਾਰੇ, ਤੇ ਵੀਰੇ ਆਪਣੇ ਕੋਲ ਬਰਬਟ ਕਣਕ ਹੈਗੀ ਆ ਗਿਆਰਾਂ ਬਾਰਾਂ ਏਕੜ, ਆਪਾਂ ਉਹ ਵੱਢਾਂਗੇ ਤੇ ਉਹਦਾ ਤੁਹਾਨੂੰ ਮੈਂ ਜ਼ਰੂਰ ਝਾੜ ਦੱਸ ਦੂੰਗਾ, ਕਿਉਂਕਿ ਮੇਰੇ ਹਿਸਾਬ ਨਾਲ ਉਹ ਝਾੜ ਉਹਦਾ ਲਹਿਦੇ ਹੀ ਲੈਵਲ ਦਾ ਹੁੰਦਾਗਾ, ਅੱਡੇ ਹੁੰਦਾਗਾ, ਤੇ ਉਹ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗਾ ਵੀਰੇ। ਪਰ ਕਣਕਾਂ ਦਾ ਝਾੜ ਵਧੀਆ ਆ ਰਿਹਾ ਵੀਰੇ, ਚਲੋ ਪ੍ਰਮਾਤਮਾ ਦੀ ਕਿਰਪਾ, ਕਿਸਾਨਾਂ ਨੂੰ ਕੋਈ ਚਾਰ ਪੈਸਿਆਂ ਦਾ ਫਾਇਦਾ ਹੋਵੇ। ਬਹੁਤ ਜਿੱਦਾਂ ਆਪਾਂ ਕਹੀਏ ਸਮੇਂ ਬਾਅਦ ਮੈਂ ਵੀਰੇ ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਇੰਨਾ ਝਾੜ ਦੇਖਿਆ ਸੀ, ਉਸ ਤੋਂ ਬਾਅਦ ਮੈਂ ਇੰਨਾ ਝਾੜ ਨਹੀਂ ਦੇਖਿਆ ਕਦੇ ਵੀ ਕਣਕਾਂ ਦਾ ਜਿੰਨਾ ਇਸ ਸਾਲ ਮਿਲ ਰਿਹਾ। ਤੇ ਵਧੀਆ ਪ੍ਰਮਾਤਮਾ ਨੇ ਕਿਸਾਨਾਂ ਦੀ ਬਾਂਹ ਫੜੀ ਆ ਤੇ ਇਸੇ ਤਰ੍ਹਾਂ ਮੌਸਮ ਦੀ ਸੁੱਖ ਸ਼ਾਂਤੀ ਰੱਖ ਕੇ ਕਿਸਾਨ ਵੀਰ ਜਿਹੜਾ ਕਿਸਾਨ ਵੀਰਾਂ ਦਾ ਕੰਮ ਆ ਜਿਹੜਾ ਨੇਪਰੇ ਚੜ੍ਹੇ, ਪ੍ਰਮਾਤਮਾ ਮੌਸਮ ਦੀ ਸੁੱਖ ਸ਼ਾਂਤੀ ਰੱਖੇ ਤੇ ਹਰੇਕ ਕਿਸਾਨ ਵੀਰ ਦੀ ਜਿਹੜੀ ਵਾਢੀ ਸੰਪੂਰਨ ਹੋਵੇ, ਪ੍ਰਮਾਤਮਾ ਘਟਨਾਵਾਂ ਤੋਂ ਕਿਸਾਨਾਂ ਨੂੰ ਬਚਾਵੇ। ਤੇ ਬਾਕੀ ਵੀਰੇ ਤੁਸੀਂ ਜ਼ਰੂਰ ਦੱਸੋ ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜੀ ਕਿਸਮ ਦਾ ਝਾੜ ਵਧੀਆ ਰਿਹਾ ਤੇ ਤੁਹਾਨੂੰ ਕਿਹੜੀ ਕਿਸਮ ਵਧੀਆ ਲੱਗੀ, ਤੁਹਾਡੇ ਕਿਹੜੀ ਕਿਸਮ ਦਾ ਕਿੰਨਾ ਝਾੜ ਹੈ। ਤੇ ਪੋਜ਼ੀਟਿਵ ਕਮੈਂਟ ਕਰਕੇ ਵੀਰੇ ਮੈਨੂੰ ਇਹ ਜ਼ਰੂਰ ਇਹ ਚੀਜ਼ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੀ ਜੋ ਜਾਣਕਾਰੀ ਹੈ ਵੀਰੇ, ਕਮੈਂਟ ਦੀ ਜਾਣਕਾਰੀ ਹਮੇਸ਼ਾ ਹੋਰ ਬੰਦਿਆਂ ਕੋਲ ਚਲੀ ਜਾਂਦੀ ਹੈਗੀ, ਤਾਂ ਉਹਨਾਂ ਨੂੰ ਵੀ ਇਹ ਚੀਜ਼ ਬਾਰੇ ਪਤਾ ਲੱਗ ਜਾਂਦਾ ਜੋ ਤੁਹਾਡੇ ਏਰੀਏ ਦੇ ਹੁੰਦੇ ਨੇ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦਾ ਹੁੰਦੇ ਰਹਾਂਗੇ। ਧੰਨਵਾਦ।